ਅੱਜ ਅਸੀਂ ਇਸ ਪੁਲ ਦੇ ਵਾਸਤੇ, ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੜੀ ਪ੍ਰੋਬਲਮ ਸੀ। ਅੱਜ ਇਸ ਪੁਲ ਦੇ ਵਾਸਤੇ ਅਸੀਂ ਇਸ ਸਰਕਾਰਾਂ ਨੂੰ, ਦੇਸ਼ ਦੀ ਸਰਕਾਰ ਨੂੰ ਵੀ ਤੇ ਸਟੇਟ ਦੀ ਸਰਕਾਰ ਨੂੰ ਵੀ, ਦੋਨਾਂ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਇਹ ਲੋਕ ਬੜੇ ਪਰੇਸ਼ਾਨ ਨੇ। ਇਹ ਜਿਹਨੂੰ ਤੁਸੀਂ 2022, 5 ਸਾਲ ਪਹਿਲਾਂ ਇਹ ਪੁਲ ਸ਼ੁਰੂ ਕੀਤਾ ਸੀ ਵਿਕਾਸ ਦਾ ਨਾਮ ਦੇ ਕੇ, ਇਹ ਵਿਕਾਸ ਨਹੀਂ, ਇਹ ਵਿਨਾਸ਼ ਤੁਸੀਂ ਸ਼ੁਰੂ ਕਰਤਾ ਇਸ ਇਲਾਕੇ ਦੇ ਲੋਕਾਂ ਦਾ। ਇਸ ਇਲਾਕੇ ਦੇ ਲੋਕਾਂ ਦਾ ਕਾਰੋਬਾਰ ਤੁਸੀਂ ਬੰਦ ਕਰਾ ਦਿੱਤਾ। ਫਿਰ ਉਸ ਤੋਂ ਬਾਅਦ ਸੈਕਿੰਡ ਇਸ਼ੂ ਕੀ ਆਇਆ? ਜਦੋਂ ਅਸੀਂ ਪੁੱਛਿਆ ਕਿ ਤੁਸੀਂ ਇਹ ਕਿਉਂ ਪੁਲ ਨਹੀਂ ਚਲਾ ਰਹੇ ਜੀ, ਕਹਿੰਦਾ ਜੀ ਪਿੰਡ ਦੇ ਲੋਕ ਕਹਿੰਦੇ ਨੇ ਕਿ ਇਹਨਾਂ ਨੂੰ ਪਿੱਲਰਾਂ ਵਾਲਾ ਪੁਲ ਬਣਾਇਆ ਜਾਵੇ। ਤੇ ਮੈਂ ਕਿਹਾ ਪਹਿਲਾਂ ਕਿਉਂ ਨਹੀਂ ਸ਼ੁਰੂ ਕੀਤਾ ਸੀ? ਕਿਆ ਤੁਸੀਂ ਠੇਕੇਦਾਰ ਨਾਲ ਰਲੇ ਸੀ? ਫਿਰ ਕੋਈ ਟਾਈਮ ਬਾਉਂਡ ਨਹੀਂ। ਲਗਭਗ 80 ਤੋਂ 100 ਕਰੋੜ ਰੁਪਏ ਦਾ ਪੁਲ ਬਣਨਾ ਸੀ, ਉਹ ਪੈਸੇ ਦੀ ਬਰਬਾਦੀ ਹੋਈ। ਅੱਜ ਅਸੀਂ ਇਸ ਸਰਕਾਰ ਨੂੰ ਜਗਾਉਣ ਆਏ ਹਾਂ। ਅਸੀਂ ਅੱਜ ਇਸ ਸਰਕਾਰਾਂ ਨੂੰ ਜਗਾਉਣ ਵਾਸਤੇ ਆਏ ਹਾਂ ਕਿ ਸਾਡੇ ਕੋਲ ਹੋਰ 5 ਸਾਲ ਹੋ ਗਏ, ਸਾਡੇ ਕੋਲ ਹੋਰ ਇਸ ਇਲਾਕੇ ਦਾ ਵਿਨਾਸ਼ ਨਹੀਂ ਸਹਿਆ ਜਾਣਾ। ਇਸ ਇਲਾਕੇ ਦੇ ਲੋਕ ਬੜੇ ਪਰੇਸ਼ਾਨ ਨੇ। ਸਿਰਫ ਅਸੀਂ ਇੱਕ ਮਹੀਨੇ ਦਾ ਟਾਈਮ ਦੇ ਰਹੇ ਹਾਂ, ਕਿਉਂਕਿ ਅੱਜ ਤੋਂ ਗੁਰੂ ਸਾਹਿਬ ਦਾ ਮੇਲਾ ਸ਼ੁਰੂ ਹੋ ਗਿਆ। ਇਸ ਮੇਲੇ ਦੇ ਕਰਕੇ ਅਸੀਂ ਇੱਕ ਸਾਲ, ਇੱਕ ਮਹੀਨਾ ਇਨ ਬਿਟਵੀਨ ਅਸੀਂ ਆਪਣੀ ਕੋਰਸਪੋਂਡਿੰਗ ਪੂਰੀ ਕਰਾਂਗੇ। ਅਸੀਂ ਨੈਸ਼ਨਲ ਹਾਈਵੇ ਦੇ ਅਫਸਰਾਂ ਨੂੰ ਵੀ ਲਿਖਾਂਗੇ। ਅਸੀਂ ਨੈਸ਼ਨਲ ਹਾਈਵੇ ਦੇ ਜਿਹੜੇ ਸਾਡੇ ਮਿਨਿਸਟਰ ਨੇ ਗਡਕਰੀ ਸਾਹਿਬ, ਅਸੀਂ ਆਪਣੇ ਐਮਪੀ ਸਾਹਿਬ ਨੂੰ ਲਿਜਾ ਕੇ ਉਹਨਾਂ ਨੂੰ ਵੀ ਆਪਣਾ ਮੈਮੋਰੰਡਮ ਦੇ ਕੇ ਆਵਾਂਗੇ। ਜੇ ਉਸ ਤੋਂ ਬਾਅਦ ਵੀ ਨਾ ਸਾਡੀ ਸੁਣਵਾਈ ਹੋਈ ਤੇ ਸਾਨੂੰ ਰੋਡ ਬੰਦ ਕਰਨੇ ਪਏ, ਧਰਨੇ ਪ੍ਰਦਰਸ਼ਨ ਕਰਨੇ ਪਏ, ਸਾਰਾ ਕੁਝ ਕਰਾਂਗੇ, ਕਿਉਂਕਿ ਇਹ ਇਸ ਇਲਾਕੇ ਦੇ ਲੋਕਾਂ ਵਾਸਤੇ ਮੈਨੂੰ ਜੋ ਕੁਝ ਕਰਨਾ ਪਏਗਾ ਮੈਂ ਕਰਾਂਗਾ।
ਆਮ ਆਦਮੀ ਪਾਰਟੀ ਤੇ ਕਹਿੰਦੀ ਜੀ ਲੋਕਾਂ ਦੀ ਸਰਕਾਰ ਆ, ਲੋਕਾਂ ਵਾਸਤੇ ਆ, ਲੋਕਾਂ ਵਾਸਤੇ ਕੰਮ ਕਰ ਰਹੀ ਆ। ਤੁਹਾਨੂੰ ਲੱਗਦਾ ਨਹੀਂ ਵੀ ਇੱਥੇ ਦੇ ਜਿਹੜੇ ਲੋਕ ਨੇ, ਉਹਨਾਂ ਨੇ ਵੋਟਾਂ ਪਾ ਕੇ ਜੇ ਜਿਤਾਇਆ ਵਾ ਤੇ ਇੱਥੋਂ ਜਿਹੜੇ ਹਲਕਾ ਐਮਐਲਏ ਉਹਨਾਂ ਨੂੰ ਵੀ ਇੱਥੇ ਸਾਰ ਲੈਣਾ ਚਾਹੀਦਾ?
ਦੇਖੋ, ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਜਾਂ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹਨਾਂ ਨੂੰ ਲੋਕਾਂ ਦੀਆਂ ਮੁਸ਼ਕਲਾਂ ਹੀ ਨਹੀਂ ਪਤਾ। ਕਿਉਂ? ਕਿਉਂਕਿ ਉਹਨਾਂ ਨੂੰ ਸਿਰਫ
ਤੁਹਾਨੂੰ ਦਿਖ ਰਹੀਆਂ ਨੇ, ਉਹਨਾਂ ਨੂੰ ਕਿਉਂ ਨਹੀਂ ਦਿਖਦੀਆਂ?
ਮੈਂ ਦੱਸਦਾ, ਉਹਨਾਂ ਨੂੰ ਤਾਂ ਨਹੀਂ ਪਤਾ ਕਿ ਉਹ ਸਾਰੇ ਗਿਫਟ ਚ ਆਏ ਆ। ਉਹਨਾਂ ਨੂੰ ਪਤਾ ਹੀ ਨਹੀਂ ਸੀ ਕਿ ਅਸੀਂ ਇੱਥੋਂ ਇਲੈਕਸ਼ਨ ਲੜਨੇ ਆ, ਅਸੀਂ ਇੱਥੋਂ ਜਿੱਤਣੇ ਆ। ਹੁਣ ਜੇ ਕਿਸੇ ਨੂੰ ਪਤਾ ਸੀ, ਜਾਂ ਕੌਂਸਲਰ ਨੂੰ ਪਤਾ ਸੀ, ਇਲਾਕੇ ਦੇ ਲੋਕਾਂ ਨੂੰ ਪਤਾ ਸੀ, ਤੇ ਇਹਨਾਂ ਨੇ ਜਾਗਰਿਤ ਕਰਤਾ। ਉਹਨਾਂ ਨੂੰ ਕੁਝ ਨਹੀਂ ਪਤਾ। ਉਹਨਾਂ ਨੂੰ ਜੇ ਮੈਂ ਅੱਜ ਪ੍ਰੈਸ ਕਾਨਫਰੰਸ ਕੀਤੀ, ਕੱਲ੍ਹ ਐਮਐਲਏ ਆ ਜਾਊਗੀ ਇੱਥੇ ਅਫਸਰਾਂ ਨੂੰ ਲੈ। ਉਸ ਦਿਨ ਮੈਂ ਥੋੜਾ ਜਿਹਾ ਬੋਲ ਕੇ ਗਿਆ, ਉਹਦਾ ਪੀਏ, ਡੀਐਸਪੀ ਸਾਹਿਬ, ਹੋਰ ਚਾਰ ਪੰਜ ਅਫਸਰ ਲੈ ਕੇ ਆ ਗਏ ਇੱਥੇ ਜੀ, ਹਾਂਜੀ ਕਿੱਦਾਂ ਜੀ, ਇਹ ਜੀ, ਉਹ ਜੀ। ਉਹ ਯਾਰ, ਇੱਥੇ ਇੱਕ ਬੰਦੇ ਦੀ ਡੈਥ ਹੋ ਗਈ, ਇੱਕ ਉਹਨਾਂ ਦਾ ਹੀ ਵਲੰਟੀਅਰ ਸੀ ਜਿਹਦੀ ਵਿਚਾਰੇ ਦੀ ਲੱਤ ਕੱਟੀ ਗਈ, ਉਹਦੀ ਅੱਜ ਤੱਕ ਪੁੱਛ ਸਾਰ ਨਹੀਂ ਲਿੱਤੀ ਕਿਸੇ ਨੇ। ਤੇ ਉਹਨਾਂ ਨੂੰ ਕੀ ਪਤਾ ਕਿ ਲੋਕਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ, ਉਹਨਾਂ ਨੂੰ ਕੀ ਹੈ, ਜਾਮ ਲੱਗੇ, ਪਾਇਲਟਾਂ ਲੱਗੀਆਂ, ਟਿਊ ਟਿਊ ਕਰਦੀ ਗੱਡੀਆਂ ਨਿਕਲ ਜਾਂਦੀਆਂ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਆਮ ਲੋਕਾਂ ਨੂੰ ਪ੍ਰੋਬਲਮ। ਆ ਦੇਖੋ ਤੁਸੀਂ ਕੀ ਹਾਲਾਤ ਨੇ, ਆਹ ਵੇਖੋ ਕੀ ਹਾਲਾਤ ਨੇ। ਇਹ ਲੋਕ ਪਰੇਸ਼ਾਨ ਹੋ ਗਏ, ਇਹ ਲੋਕ ਥੱਕ ਗਏ ਹੁਣ।
ਐਂਡ ਥੱਕ ਹਾਰ ਕੇ 5 ਸਾਲ ਦਾ ਟਾਈਮ ਤੁਸੀਂ ਸਮਝੋ, ਇੱਕ ਦਿਨ ਗੁਜ਼ਾਰਨਾ ਗੰਦ 'ਚ ਮੁਸ਼ਕਿਲ ਹੈ, ਇਹ 5 ਸਾਲ ਗੁਜ਼ਾਰ ਰਹੇ।
ਬੱਸੀ ਸਾਹਿਬ, ਕੱਲਾ ਇਹੋ ਪੁਲ ਨਹੀਂ ਆ, ਹੋਰ ਵੀ ਕਾਫੀ ਸਾਰੇ ਪੁਲ ਸ਼ਹਿਰ ਦੇ ਵਿੱਚ ਉਸਾਰੀ ਅਧੀਨ ਨੇ, ਜਿਨ੍ਹਾਂ ਦੇ ਲੋਕਾਂ ਨੂੰ ਟ੍ਰੈਫਿਕ ਸਮੱਸਿਆ ਜਿਹੜੀ ਆ ਝੱਲਣੀ ਪੈ ਰਹੀ ਹੈ।
ਮੈਂ ਤੁਹਾਨੂੰ ਦੱਸਦਾ ਵਾਂ ਕਿ ਲੋਹਾਰਕਾ, ਵੱਲਾ, ਅੱਗੇ ਆ ਜਾਓ ਆਪਾਂ ਗੋਲਡਨ ਗੇਟ, ਉਹ ਦਬੁਰਜੀ ਵਾਲਾ ਪੁਲ ਹੈ, ਜੇ ਉਹ ਪੁਲ ਬਣ ਗਿਆ ਤੇ ਉਹਦਾ ਸੀਵਰੇਜ ਨਹੀਂ ਪਾਇਆ, ਕਲੋਨੀਆਂ ਦੇ ਵਿੱਚ ਸੀਵਰੇਜ ਬੰਦ ਆ। ਅਸੀਂ ਕਹਿ ਕਹਿ ਥੱਕ ਗਏ ਆ ਕਿ ਯਾਰ ਇਹਦੇ ਤੇ ਸੀਵਰੇਜ ਦੀ ਲਾਈਨ ਅਟੈਚ ਕਰੋ, ਸੀਵਰੇਜ ਪਾ ਦਿਓ। ਲਗਭਗ ਉੱਥੇ 3 ਤੋਂ 4 ਹਜ਼ਾਰ ਬੰਦੇ ਦਾ ਰਹਿਣਾ ਵਾ, ਉਹਨਾਂ ਨੂੰ ਪਰੇਸ਼ਾਨੀ ਆ ਰਹੀ, ਕੋਈ ਸੁਣਾਈ ਨਹੀਂ। ਇੱਕ ਪਹਿਲਾਂ ਪੀਡੀ ਅਬਦੁੱਲਾ ਹੁੰਦਾ ਸੀ, ਉਹਨੂੰ ਮੈਂ ਫੋਨ ਕੀਤਾ, ਇੱਕ ਦਿਨ ਆ ਗਿਆ, ਅਗਲੇ ਦਿਨ ਨਹੀਂ ਨਹੀਂ, मैं नहीं आऊँगा, ना आपकी यहाँ पे देश में सरकार है, ना आपकी स्टेट में सरकार है। मैं कहा हम हमारी देश में भी ना हो, हम स्टेट में भी ना हो, तेरे को नहीं रहने देंगे। ਅਸੀਂ ਉਹਦੇ ਖਿਲਾਫ ਸਭ ਕੁਝ ਕੀਤਾ, ਉਹਦੀ ਬਦਲੀ ਵੀ ਹੋਈ। ਔਰ ਮੈਂ ਉਸ ਦਿਨ ਜਦੋਂ ਆਇਆ, ਨੈਸ਼ਨਲ ਹਾਈਵੇ ਦੇ ਅਫਸਰ ਨੂੰ ਫੋਨ ਕੀਤਾ, ਉਹਨੇ ਉਸੇ ਵੇਲੇ ਨੈਕਸਟ ਡੇ ਇੱਥੇ ਭੇਜਿਆ, ਮਿੱਟੀ ਮੁੱਟੀ ਪਵਾ ਕੇ। ਉਹਨੇ ਕਿਹਾ ਕਿ ਤੁਸੀਂ ਮੇਲਾ ਕੱਢੋ, ਮੈਂ ਉਸ ਤੋਂ ਬਾਅਦ ਤੁਹਾਡਾ ਕੋਈ ਨਾ ਕੋਈ ਹੱਲ ਕੱਢਾਂਗਾ। ਔਰ ਮੈਂ ਸਮਝਦਾ ਕਿ ਇਹ ਅਫਸਰ ਸਾਰੇ ਚੰਗੇ ਆ, ਉਹਨਾਂ ਨੂੰ ਲੋਕਾਂ ਦੀ ਪਤਾ ਕਿ ਮੁਸ਼ਕਲਾਂ ਕੀ ਹੈ, ਸਭ ਵੇਖ ਗਏ ਨੇ। ਅਸੀਂ ਇਸ ਮੇਲੇ ਤੋਂ ਬਾਅਦ ਉਨੀ ਦੇਰ ਤੱਕ ਉਹਨਾਂ ਨੂੰ ਮੈਮੋਰੰਡਮ ਦੇਵਾਂਗੇ, ਉਹ ਆਪਣੀਆਂ ਇਸ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਵੇਖਦੇ ਹੋਏ ਪਹਿਲ ਦੇ ਆਧਾਰ ਤੇ ਕੰਮ ਸ਼ੁਰੂ ਕਰਾਂਗੇ। ਇਨ ਬਿਟਵੀਨ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਨਿਤਿਨ ਗਡਕਰੀ ਜੀ ਨੂੰ ਵੀ ਮੈਮੋਰੰਡਮ ਦੇ ਕੇ ਆਵਾਂਗੇ ਕਿ ਇਹਨੂੰ ਜਲਦੀ ਤੋਂ ਜਲਦੀ।
ਤੇ ਜੇ ਨਹੀਂ ਹੁੰਦਾ ਫਿਰ ਕੀ ਤੁਹਾਡੇ ਵੱਲੋਂ?
ਫੇਰ ਤੇ ਦਿਨੇਸ਼ ਬੱਸੀ ਦੀ ਗੱਡੀ 'ਚ ਦੇਖੋ, ਦਿਨੇਸ਼ ਬੱਸੀ ਦੀ ਗੱਡੀ ਦੇ ਵਿੱਚ ਦਰੀਆਂ ਪਈਆਂ, ਸਪੀਕਰ ਪਏ ਨੇ, ਮੇਰੇ ਸਾਥੀ ਮੇਰੇ ਨਾਲ ਨੇ, ਫਿਰ ਬਵਾਂਗੇ।
ਕੀ ਮੋਡ ਆਫ ਐਕਸ਼ਨ ਕੀ ਰਹੇਗਾ?
ਉੱਦਾਂ ਵੀ ਜਾਮ ਲੱਗਾ ਰਹਿੰਦਾ, ਇੱਦਾਂ ਵੀ ਤਾਂ ਆਏਗਾ। ਲੇਕਿਨ ਮੈਂ ਚਾਹੁੰਦਾ ਨਹੀਂ ਕਿ ਲੋਕਾਂ ਨੂੰ ਪਰੇਸ਼ਾਨੀ ਹੋਵੇ, ਕਿਉਂਕਿ ਇਹ ਇੰਟਰਨੈਸ਼ਨਲ ਏਅਰਪੋਰਟ ਹੈ ਇੱਥੇ ਅੰਮ੍ਰਿਤਸਰ ਦੇ ਵਿੱਚ। ਸਾਡੇ ਬੱਚੇ ਸਕੂਲਾਂ 'ਚ ਆਉਂਦੇ, 3-3 ਘੰਟੇ ਆਲਰੇਡੀ ਜਾਮ 'ਚ ਰਹਿੰਦੇ ਨੇ, ਕੋਈ ਮਰੀਜ਼ ਆ ਜਾਂਦਾ।
ਵੱਲਾ ਹਸਪੀਟਲ ਵੀ ਪੈਂਦਾ ਜੀ।
ਅੰਮ੍ਰਿਤਸਰ ਦਾ ਸਭ ਤੋਂ ਵੱਡਾ ਹਸਪੀਟਲ ਹੈ ਜਿਹੜਾ, ਉਹ ਫੋਰਟਿਸ ਹਸਪੀਟਲ ਹੈ, ਵੱਲਾ ਹਸਪੀਟਲ ਹੈ। ਇਹ ਸਾਰੇ ਉਹਨਾਂ ਦੀ ਕਈ ਕਈ ਐਂਬੂਲੈਂਸ ਹੀ ਪੂਰੇ ਹੋ ਜਾਂਦੇ, ਪਹੁੰਚ ਹੀ ਨਹੀਂ ਪਾਉਂਦੇ ਜਾਮਾਂ ਕਰਕੇ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਲੇਕਿਨ ਹੁਣ ਇਹ ਵਿਚਾਰੇ ਥੱਕ ਗਏ 5 ਸਾਲ, ਇਹ ਲਗਭਗ 18 1900 ਦਿਨ ਇਹ ਰੋਜ਼ ਇਹੀ ਹਾਲਾਤਾਂ 'ਚ ਵੇਖਦੇ ਨੇ। ਜੇ ਇਹਨਾਂ ਨੇ ਜਾਣਾ ਹੁੰਦਾ, ਬੰਦਾ ਕਹਿੰਦਾ ਹੀ ਆ ਯਾਰ ਚਲੋ ਉੱਧਰ ਚੱਲ ਜਾਈਏ। ਕੋਈ ਪਰਿਵਾਰ 'ਚ ਕਿਸੇ ਨੇ ਉੱਧਰ ਮੰਡੀ ਜਾਣਾ, ਕਾਰੋਬਾਰ ਤਬਾਹ ਕਰਤੇ ਇਹਨਾਂ ਨੇ ਮੰਡੀ ਵਾਲਿਆਂ ਦੇ। ਅੰਮ੍ਰਿਤਸਰ ਮੰਡੀ ਦੇ ਵਿੱਚ ਤੇ ਦੂਜੇ ਸ਼ਹਿਰਾਂ 'ਚੋਂ, ਸਟੇਟਾਂ 'ਚੋਂ ਟਰੱਕ ਆਉਣਾ, ਕਹਿੰਦੇ ਨਹੀਂ ਜੀ ਅਸੀਂ ਵੱਲਾ ਮੰਡੀ ਨਹੀਂ ਜਾਣਾ, ਉੱਥੇ ਜਾਮ ਬੜਾ ਲੱਗਾ ਰਹਿੰਦਾ। ਇਹ ਹਾਲਾਤ।
ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਲੱਗਦਾ ਵੀ ਆਮ ਆਦਮੀ ਪਾਰਟੀ ਦਾ ਖਮਿਆਜ਼ਾ ਭੁਗਤਣਾ ਪਏਗਾ ਜੀ?
ਦੇਖੋ, ਤੁਸੀਂ ਥੋੜੇ ਦਿਨ ਰੁਕ ਜਾਓ ਤੇ ਪਾਥੀਆਂ ਮਾਰ ਕੇ ਨਾ ਲੋਕ ਭਜਾਣਗੇ ਤੇ ਗੱਲ ਕਰਨੀ।
ਠੀਕ ਹੈ।
ਦੇਖੇ ਦੇਖੋ ਕੀ ਹਾਲ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਤੇ ਕਹਿਣਾ ਚਾਹੁੰਦਾ ਕਿ ਇਹ ਸਰਕਾਰ ਸੁੱਤੀ ਪਈ ਆ, ਇਹ ਸਾਰੇ ਐਮਐਲਏਆਂ ਨੂੰ ਗਿਫਟ ਮਿਲੇ ਆ, ਇਹ ਉਹਦੀਆਂ ਮੌਜਾਂ ਲੈ ਰਹੇ ਨੇ। ਉਹਨਾਂ ਨੂੰ ਕੋਈ ਸੋਚ ਨਹੀਂ ਕਿ ਅਸੀਂ ਆਪਣੀ ਗੁਰੂ ਨਗਰੀ ਦੇ ਲੋਕਾਂ ਨੂੰ ਕਿਸ ਤਰ੍ਹਾਂ ਉਹਨਾਂ ਦੀਆਂ ਸਹੂਲਤਾਂ ਮੁਹੱਈਆ ਕਰਾਈਏ। ਪਰ ਮੈਂ ਇਹਨਾਂ ਨੂੰ ਜਗਾਉਣਾ ਚਾਹੁੰਦਾ, ਭਾਵੇਂ ਉੱਥੇ ਡਾਕਟਰ ਜਸਬੀਰ ਐਮਐਲਏ ਹੈ, ਭਾਵੇਂ ਡਾਕਟਰ ਅਜੇ ਗੁਪਤਾ ਨੇ, ਸਾਡੀ ਭੈਣ ਜੀਵਨ ਜੋਤ ਜੀ ਨੇ, ਇਹ ਸਾਰਿਆਂ ਨੂੰ ਇਕੱਠੇ ਹੋ ਕੇ ਸ਼ਹਿਰ ਦੇ ਵਿਕਾਸ ਬਾਰੇ ਸੋਚਣਾ ਚਾਹੀਦਾ। ਔਰ ਮੈਂ ਕਹਿੰਦਾ ਕਿ ਤੁਸੀਂ ਐਮਐਲਏ ਬਣੇ ਹੋ, ਪਰਮਾਤਮਾ ਨੇ ਤਾਕਤਾਂ ਦਿੱਤੀਆਂ ਤੇ ਲੋਕ 20-20 ਸਾਲ ਤੋਂ ਤਰਸ ਰਹੇ ਨੇ ਉਸ ਕੁਰਸੀ ਵਾਸਤੇ, ਤੁਹਾਨੂੰ ਤੇ ਪਹਿਲੇ ਸਟਾਰਟਿੰਗ 'ਚ ਹੀ ਮਿਲ ਗਈਆਂ, ਤੇ ਇਹ ਗੁਰੂ ਨਗਰੀ ਦਾ ਵਿਕਾਸ ਕਰੋ।
ਬਸੀ ਜੀ, ਇੱਕ ਲਾਸਟ ਗੱਲ ਹੈ। ਪੰਜੇ ਐਮਐਲਏ ਜਿਹੜੇ ਨੇ, ਪੰਜੇ ਆਪਣੇ ਆਪ 'ਚ ਡਾਕਟਰੇਟ ਹੈ, ਲੇਕਿਨ ਜਿਹੜਾ ਸ਼ਹਿਰ ਉਹ ਵੈਂਟੀਲੇਟਰ ਹੈ।
ਉਹ ਚਾਹੁੰਦੇ ਮਰੀਜ਼ ਵਧਣ, ਡਾਕਟਰ ਹੈ ਨਾ, ਇਸ ਕਰਕੇ।